ਅੰਮ੍ਰਿਤਸਰ ਦੇ ਜੁਜਾਰ ਸਿੰਘ ਐਵਨਿਊ ਦੇ ਵਿੱਚ ਇੱਕ ਕੋਠੀ ਅੰਦਰ ਦਿਨ ਦਿਹਾੜੇ ਇੱਕ ਔਰਤ ਦਾ ਕੀਤਾ ਗਿਆ ਕਤਲ ਹਰਪਾਲ ਸਿੰਘ ਪੰਗੂ ਦੀ ਵਿਸ਼ੇਸ਼ ਰਿਪੋਰਟ eu não ਆਪਾਂ ਨਾਮ ਵਰੁਣ ਵਰੁਣ ਹੈ ਜੀ ਮੇਰਾ ਨਾਮ ਕਿੱਥੋਂ ਰਹਿਣ ਵਾਲੇ ਆਪਾਂ ਮੈਂ ਜੁਝਾਰ ਸਿੰਘ ਐਵੇਨਿਊ ਦਾ ਰਹਿਣ ਵਾਲਾ ਜੀ ਇਨਸੀਡੈਂਟ ਹੋਇਆ ਜਿਹੜਾ ਤੁਸੀਂ ਦੱਸੋ ਇਨਸੀਡੈਂਟ ਭਾਜੀ ਇਦਾਂ ਹੈਗਾ ਕਿ ਜਿਹੜੀ ਲੜਕੀ ਹੈ ਉਹ ਮੇਰੀ ਸਿਸਟਰ ਇਨ ਲਾ ਲੱਗਦੀ ਹੈ ਮੇਰੀ ਵਾਈਫ ਦੀ ਰੀਅਲ ਸਿਸਟਰ ਹੈਗੀ ਹੈ ਠੀਕ ਹੈ ਜੀ 10:30 ਪੋਣੇ ਕਹਿੰਦੇ ਮੈਨੂੰ ਫੋਨ ਆਇਆ ਕਿ ਜਲਦੀ ਪਹੁੰਚੋ ਘਰ ਉੱਤੇ ਕਿ ਜਿਹੜੀ ਸਿਸਟਰ ਜਿਹੜੀ ਹੈਗੀ ਹੈ ਸ਼ੈਲੀ ਡਿੱਗੀ ਪਈ ਹੋਈ ਹੈ ਤੇ ਐਕਟਿਵਾ ਵੀ ਨਹੀਂ ਹੈਗਾ ਕਾਰ ਤੇ ਉਹਨੂੰ ਸੱਟਾਂ ਲੱਗੀਆਂ ਮੈਂ ਉੱਥੋਂ ਦੀ ਲੈ ਕੇ ਦਵਾ-ਦਵਾ ਪਾ ਨਿਕਲੇ ਆ ਤੇ ਆ ਕੇ ਵੇਖਿਆ ਜੀ ਉਹਦੇ ਜਦੋਂ ਬ ਜਿਹੜੇ ਛੁਰਾ ਜਿਹੜਾ ਮਾਰਿਆ ਗਿਆ ਉਹ ਘਰ ਦੇ ਵਿੱਚ ਹੀ ਕਿ ਜਾਂ ਜਿੰਨੇ ਮਾਰੇ ਸਾਰੇ ਬਾਰੇ ਸਾਨੂੰ ਹਜੇ ਪਤਾ ਨਹੀਂ ਸਾ ਉੱਥੇ ਪਾਪਾ ਚਰੀ ਜਿਹੜੇ ਉਥੇ ਖੂਨ ਨਾਲ ਲਤਪਟ ਸੀਗੀ ਹਾਂ ਤੇ ਮੇਰੀ ਵਾਈਫ ਤੇ ਮੇਰੇ ਜਿਹੜੇ ਉਹਨਾਂ ਦੇ ਹਸਬੰਦ ਲੈ ਕੇ ਦਵਾਦੇ ਆਪਾਂ ਹਸਪੀਟਲ ਦੌੜੇ ਆ ਜੀ ਨੇ ਕਰੇ ਕੋਈ ਲੁੱਟ ਲੁੱਟ ਵੀ ਹੋਈ ਹੈ ਜੀ ਕੋਈ ਸਰਿਆਰੇ ਬਾੜੇ ਹੈ ਪਤਾ ਨਹੀਂ ਆ ਤੇ ਪੁਲਿਸ ਦੇਖ ਰਹੀ ਪਈ ਆਪਾਂ ਨੇ ਸਿੱਧਾ ਬਾਡੀ ਨੂੰ ਲੈ ਕੇ ਸੇਵਾ ਤੁਹਾਡਾ ਚੁੱਕ ਲੱਗ ਰਿਹਾ ਵੀ ਲੁੱਟ ਘਾਟ ਦਾ ਮਾਮਲਾ ਹੋ ਸਕਦਾ ਚਲੋ ਦੇਖ ਲਈਏ ਪੁਲਿਸ ਦੁਸ਼ਮਣੀ ਕੋਈ ਨਹੀਂ ਹੈ ਜੀ ਕਿਸੇ ਨਾਲ ਵੀ ਕੋਈ ਦੁਸ਼ਮਣੀ ਨਹੀਂ ਹੈਗੀ ਜੀ ਕਿਸੇ ਜਿਹੜੀ ਕੋਈ ਕਿਸੇ ਨਾਲ ਦੁਸ਼ਮਣੀ ਨਹੀਂ ਹੈਗੀ ਸਗੀ ਜੀ ਕਿੰਨੀ ਏਜ ਕਿੰਨੀ ਏਜ ਜਿਹੜੀ ਹੋਣੀ ਹੈ ਜੀ ਆਪਣੇ ਆਰਾਊਂਡ 30 ਦੇ ਆਸ-ਪਾਸ ਹੋਏਗੀ ਅਪ੍ਰੋਕਸੀਮੇਟਲੀ ਕਹਿੰਦਾ ਮਤਲਬ ਕਿੰਨੇ ਜਾਣੇ ਦਿੰਦੇ ਸੀ ਕਰਦੇ ਨੇ ਕਰ ਜਾਣੇ ਜੀ ਉਹਨਾਂ ਦੇ ਬੇਟੀ ਹੈ ਛੋਟੀ ਜਿਹੀ ਗੜੀ ਹੈ ਗੁੜੀਆ ਹਸਬੰਡ ਹੈ ਉਹ ਤੇ ਆਪ ਸੀ ਕਿ ਐਸੋ ਲੋਕੀ ਸੀ ਕਿਹੜਾ ਇਨਸੀਡੈਂਟ ਹੈ ਉਹਨਾਂ ਕਰ ਚ ਇਕੱਲੇ ਸੀ ਕਰ ਚ ਇਕੱਲੇ ਸੀਗੇ ਜੀ ਕਰ ਚ ਇਕੱਲੇ ਹਾਂ ਪੁਲਿਸ ਪਹੁੰਚ ਗਈ ਹਾਂਜੀ ਪੁਲਿਸ ਆ ਗਈ ਹੈ ਜੀ ਸਾਰੀ ਹੋ ਗਈ ਕਾਰਵਾਈ ਚੱਲਦੀ ਪਈ ਹੈ ਜੀ ਸਭਪਾਪਰਿ ਪ੍ਰਸ਼ਾਸਨ ਤੋਂ ਮੰਗ ਆ ਜੀ ਸਾਨੂੰ ਇਨਸਾਫ ਮਿਲੇ ਸਾਰਾ ਜੀ ਜੋ ਵੀ ਇਹ ਪਤਾ ਲਗਾਇਆ ਜਾ ਸਾਰਾ ਕੁਝ ਕੀ ਹੈਗਾ ਇੱਕ ਛੋਟੀ ਉਮਰ ਦੇ ਵਿੱਚ ਇੱਕ ਬੱਚੀ ਦੀ ਜਿਹੜੀ ਹੈਗੀ ਹੈ ਡੈਥ ਹੋ ਗਈ ਉਹ ਲਵਾੜਿਸ ਘੁੰਮਦੇ ਪਿਆ ਜਿਹੜੇ ਦਿਨ ਦਿਹਾੜੇ ਕੰਮ ਹੋ ਰਿਹਾ ਸਵੇਰੇ ਨੂੰ ਬੰਦਾ ਘਰ ਸੇਵ ਨਹੀਂ ਹੈਗਾ ਜੀ ਕੋਈ ਇਹ ਸਪੋਸ਼ ਏਰੀਆ ਹੈਗਾ ਉਹ ਸ਼ੇੜੀਆ ਜੀ ਪੂਰਾ ਪੋਸ਼ ਸ਼ੇੜੀਆ ਹੈ ਉਹ ਜਿਹੜੀ ਬਾਤ ਆ ਤਾਂ ਕਿਤੇ ਲੱਗਦਾ ਨਹੀਂ ਪੁਲਿਸ ਨੇ ਉੱਤੇ ਇੱਕ ਬੜਾ ਵੱਡਾ ਸਵਾਲੀਆ ਨਿਸ਼ਾਨ ਵੀ ਖੜਾ ਕਰਦੀ ਆ ਵੀ ਦਿਨ ਦਿਹਾੜੇ ਇਹੋ ਜਿਹਾ ਜਿਹੜਾ ਤੇ ਦੇਖੋ ਜੀ ਸਾਡੇ ਸਾਹਮਣੇ ਇਹ ਚੀਜ਼ ਜਿਹੜੀ ਹੋ ਰਹੀ ਹੈ ਦਿਨ ਦਿਹਾੜੇ ਵਾਰਦਾ ਤਾਂ ਹੋ ਠੀਕ ਤਾਂ ਸੀਸੀਟੀਵੀ ਛੁੱਟੇ ਗਈ ਸਾਹਮਣੇ ਸਰ ਹਜੇ ਵੇਖਦੇ ਪਏ ਆ ਜੀ ਖੰਗਾਲ ਰਹੇ ਆ ਦੇਖਦੇ ਮੈਂ ਸਾਰਾ ਕੁਝ ਸਾਨੂੰ ਕੁਝ ਪਤਾ ਨਹੀਂ ਹੈ ਪੁਲਿਸ ਦੇਖਦੀ ਪਈ ਹੈ ਆਪਾਂ ਵੇਖ ਰਹੇ ਆ ਜੋ ਗੱਲ ਹੈ ਕਿਸੇ ਦੇ ਉੱਤੇ ਹਜੇ ਕੁਝ ਨਹੀਂ ਕਹਿ ਸਕਦੇ ਜੀ ਕਿਸੇ ਤਰ੍ਹਾਂ ਦਾ ਹੁੰਦਾ ਨਾ ਵੀ ਹਾਂ ਭਲਾਣੇ ਬੰਦੇ ਦੇ ਚਾਹ ਨਹੀਂ ਹਈ ਇਹ ਤਾਂ ਕੁਝ ਆਪਾਂ ਦੇਖਿਆ ਨਹੀਂ ਪਤਾ ਲੱਗੇਗਾ ਕੁਝ ਪੁਲਿਸ ਦੱਸੇਗੀ ਫੇਰ ਹੀ ਕੁਝ ਕਰਾਂਗੇ ਜੀ ਆਪਾਂ ਜੋ ਤੁਹਾਨੂੰ ਪਤਾ ਸੀ ਆਪਾਂ ਦੱਸ ਚੁੱਕੇ ਆ ਪੁਲਿਸ ਨੂੰ ਸਾਰਾ ਜੀ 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 ਮੇਰਾ ਨਾਮ ਬਲਜਿੰਦਰ ਸਿੰਘ ਪਨੇਸਰ ਹੈ ਕਿਹੜੀ ਜਗ੍ਹਾ ਤੇ ਰਹਿੰਦੇ ਮੇਰੇ ਤੇ ਕੀ ਗੱਲ ਹੋਈ ਹੈ ਸਹਿਜ ਰਾਜਾ ਜਗਰ ਸਿੰਘ ਕੀ ਗੱਲ ਹੋਈ ਇੱਥੇ ਕੰਗਲ ਗੱਲ ਇੱਥੇ ਸਵੇਰੇ ਅਸੀਂ ਸਾਰੇ ਆਪੋ ਆਪਣੇ ਘਰੇ ਸੀਗੇ ਮੈਂ ਬਾਹਰ ਸੀਗਾ ਤੇ ਇਹ ਸ਼ੋ ਪਤਾ ਲੱਗਾ ਕਿ ਇੱਕ ਕੰਮ ਵਾਲੀ ਆਈ ਹੈ ਤੇ ਉਹਨੇ ਵਿਚਾਰੀ ਨੇ ਦੇਖਿਆ ਕਿ ਉਹ ਮੈਡਮ ਦਾ ਮਟਰ ਹੋਇਆ ਅੱਛਾ ਤੇ ਉਹ ਕਹਿੰਨੇ ਸਾਹਮਣੇ ਘਰ ਆਲੇ ਦੱਸਿਆ ਸਾਹਮਣੇ ਫਿਰ ਉਹਨਾ ਫੋਨ ਕੀਤਾ ਉਹਦੇ ਹਸਬੰਦ ਨੂੰ ਜੀ ਤੇ ਉਹਦੇ ਹਸਬੰਦ ਨੇ ਫਰੀਦ ਉਧਰ ਫੋਨ ਵੀ ਕਰ ਮਾਇ ਹੋਣਗੇ ਫਿਰ ਮੈਨੇ ਵੀ ਫੋਨ ਗਿਆ ਮੈਂ ਬਾਹਰ ਸੀਗਾ ਤੇ ਮੈਂ ਵੀ ਆਇਆ ਫਿਰ ਉਹ ਤੈਨੂੰ ਮਲੇ ਵਾਲੇ ਇਕੱਠੇ ਹੋ ਗਏ ਜੀ ਤਦ ਅਸੀਂ ਦੇਖਿਆ ਉਹ 99 ਸਰਜੀਤ ਹਸਪਤਾਲ ਲੈ ਗਏ ਸੀ ਕਿ ਮੇ ਵੀ ਮੈਨੂੰ ਲੱਗਦਾ ਕਿ ਡੈਥ ਹੋ ਗਈ ਸੀ ਕਿ ਕਿੰਨੀ ਕਿੰਨੀ ਦੀ ਉਮਰ ਸੀ ਉਮਰ ਛੋਟੀ ਸੀਗੀ ਜਿਹੜੀ ਜੇ ਮੇਰਾ 35 ਸਾਲ ਦੇ ਲੱਗ ਬਨੇ ਹੋਊਗੀ ਤੇ ਘਰ ਚ ਕੌਣ ਘਰ ਰਿੰਦਾ ਸੀ ਉਹਨਾਂ ਦੇ ਘਰ ਚ ਚਚਰੇ ਜੀ ਰਹਿੰਦੇ ਸੀਗੇ ਆਪਣੇ ਆਪਣਾ ਦੁਮੇ ਜੀ ਆਪ ਤੇ ਬੇਟੀ ਸੀ ਛੁੱਟੀ ਇਹਨਾਂ ਦੀ 5 ਕੇ ਸਾਲ ਦੀ ਅੱਛਾ ਤੇ ਨਾ ਆਪਣਾ ਸਾਸੋਹਰਾ ਇੱਥੇ ਨਹੀਂ ਸੀ ਗਿਆ ਕੇ ਸਾਸੋਹਰਾ ਉੱਥੇ ਆਪਣੀ ਮੇਕਾ ਦਿੱਲੀ ਗਿਆ ਹੈ ਬੇਟੀ ਆਪਣੀ ਖੁਸ਼ ਆਂ ਅੱਛਾ ਹਾਂ ਤੇ ਕਿ ਕਿਵੇਂ ਉਹਨਾਂ ਨੂੰ ਪਤਾ ਲੱਗ ਚੁੱਕਾ ਹੈ ਜਦ ਪਰਿਵਾਰ ਇਹ ਤੇ ਉਹ ਸਾਰਾ ਪਰਿਵਾਰ ਉੱਥੇ ਨੇ ਜੀ ਇੱਥੇ ਕੋਈ ਨਹੀਂ ਆ ਗਿਆ ਅਸੀਂ ਤੇ ਫਿਰ ਹਸਪੀਟਲ ਨੂੰ ਇੱਥੇ ਆ ਗਏ ਸੀਗੇ ਓਕੇ ਹਾਂ ਤੇ ਫਿਰ ਪੁਲਿਸ ਨੂੰ ਫੋਨ ਕਰ ਦਿੱਤਾ ਸੀਗਾ ਮੈਂ ਵੀ ਉਹਨਾਂ ਹਸਪੀਟਲ ਵਾਲਿਆਂ ਨੂੰ ਵੀ ਕਰ ਦਿੱਤਾ ਸੀਗਾ ਜੀ ਇਹ ਉਹ ਪੋਸਟਾ ਦੇਖ ਰਹੀ ਹੈ ਆਪਣੇ ਉਹਨਾਂ ਦੀ ਇਨਵੈਸਟੀਗੇਸ਼ਨ ਦਾ ਵਿਸ਼ਾ ਹੈਗਾ ਹੈ ਉਹ ਆਪਣੇ ਹਿਸਾਬ ਨਾਲ ਇਨਵੈਸਟੀਗੇਸ਼ਨ ਕਰਨਗੇ ਇਹ ਕੋਈ ਲੁੱਟਦੇ ਇਰਾਦੇ ਨਾਲ ਫਿਰ ਇਥੇ ਕੋਈ ਉਹਨਾਂ ਕੀ ਕਹਿ ਕਹਿ ਨਹੀਂ ਸਕਦੇ ਕਿ ਲੁੱਟਦੇ ਇਰਾਦੇ ਨਾਲ ਆ ਕੇ ਜਾ ਕੇ ਮਰ ਰਿਹਾ ਹੈ ਮਤਲਬ ਕੋਈ ਇਹਦੇ ਬੱਚੇ ਦੇ ਕੋਈ ਪਹਿਲੀ ਸੋਸੀ ਕੁਝ ਕਹਿ ਨਹੀਂ ਸਕਦੇ ਇਹਦੇ ਬਾਰੇ ਅਜੇ ਇਹ ਇਕੱਲੇ ਰਹਿ ਰਹੇ ਸੀ ਘਰ ਦੇ ਵਿੱਚ ਨੇ ਘਰ ਚ ਫੈਮਿਲੀ ਇਕੱਲੀ ਰਹਿੰਦੀ ਸੀਗੀ ਨਹੀਂ ਹੂੰ ਸਵੇਰੇ ਜਿਹੜਾ ਪਤਨ ਨੇ ਹਸਬੰਦ ਨਾਲ ਰਹਿੰਦਾ ਹੈ ਹਸਬੰਦ ਆਪਣਾ ਬੈਂਕ ਜੌਬ ਕਰਦਾ ਹੈ ਉਹ ਚਲੇ ਗਿਆ ਸੀਗਾ ਬੇਟੀ ਨਾਲ ਗਿਆ ਇਹ ਇਸ ਟਾਈਮ ਇਕੱਲੀ ਸੀਗੀ ਕਿੰਨੇ ਕ ਵਜੇ ਦਾ ਟਾਈਮ ਸੀ ਜਦੋਂ ਇਹ ਤੁਹਾਨੂੰ ਫੋਨ ਮੇਰੇ ਕੋਲ ਕਿੰਨੇ ਕ ਵਜੇ ਨਿਕਲਿਆ ਮੈਨੂੰ ਤੁਹਾਨੂੰ 9:11 ਮੈਂ ਕਨਫਰਮ ਹੋਇਆ ਹਾਂ ਸਾਨੂੰ ਇਹਨੇ ਕਿ ਕਿ ਵਜੇ ਫੋਨ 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 ਮੋਇਆ ਆਪਾਂ 9:11 ਵਜੇ ਪਤਾ ਕਿੰਨਾ ਕ ਲੱਗਦਾ ਵੀ ਇਸ ਦਿਨ ਦਿਹਾੜੀ ਇਸ ਤਰ੍ਹਾਂ ਦੇ ਜਿਹੜੀਆਂ ਵਾਰਦਾਤਾਂ ਹੋ ਰਹੀਆਂ ਨੇ ਉਹਨੂੰ ਲੈ ਕੇ ਕਿਉਂਕਿ ਤੁਸੀਂ ਇਲਾਕੇ ਚ ਰਹਿੰਦੇ ਹੋ ਠੀਕ ਹੈ ਆਕੇ ਚ ਵੈਸੇ ਪਹਿਲਾਂ ਤਾਂ ਸਾਡੇ ਇਲਾਕੇ ਚ ਇਹੋ ਜਿਹੀ ਕੋਈ ਚਲੋ ਥੋੜਾ ਬੋਧਾ ਉਹ ਚੱਲਦਾ ਰਹੀਦਾ ਸਨੇਚਿੰਗ ਸਨੂਚਿੰਗ ਤੇ ਚਲੋ ਇੱਕ ਵੱਖਰਾ ਵਿਸ਼ਾ ਹੈਗਾ ਆ ਉਹ ਚੱਲਦਾ ਰਹੀਦਾ ਪਰ ਇਹੋ ਜਿਹਾ ਕੋਈ ਵੱਡਾ ਕੇਸ ਨਹੀਂ ਹੋਇਆ ਇਹ ਪਹਿਲਾ ਵੱਡਾ ਕੇਸ ਆ ਜਿਹੜਾ ਜਿਹਦੇ ਵਿੱਚ ਸੀਸੀਟੀਵੀ ਕੈਮਰੇ ਵੀ ਲੱਗੇ ਹੋਣ ਹਾਂ ਸੀਸੀਟੀਵੀ ਕੈਮਰੇ ਤਾਂ ਲੱਗੇ ਆਗੇ ਨੇ ਉਹ ਪੁਲਿਸ ਦੇਖ ਰਹੀ ਆ ਉਹ ਆਪਣਾ ਦੇਖਣਗੇ ਕੀ ਲੱਗਦਾ ਮਰਡਰ ਹੋਇਆ ਹੈ ਤੇ ਜਾਂ ਮੈਂ ਇਹਦੇ ਵਾਸਤੇ ਕੋਈ ਕਲੀਅਰ ਨਹੀਂ ਕਹਿ ਸਕਦਾ ਕਿ ਮਰਡਰ ਹੈ ਕਿ ਜਾਂ ਕੀ ਹੈ ਲੁੱਟਖੋ ਦਾ ਮਾਮਲਾ ਆ ਕਿ ਮਤਲਬ ਹੋਣੇ ਉਹ ਉਹ ਪੁਲਿਸ ਦਾ ਵਿਸ਼ਾ ਹੈਗਾ ਉਹ ਪੁਲਿਸ ਆਪਣੇ ਹੱਥ ਹਾ ਇਨਵੈਸਟੀਗੇਸ਼ਨ ਕਰੇਗੀ ਠੀਕ ਠੀਕ ਜਿਹੜਾ ਇਨਸੀਡੈਂਟ ਹੋਇਆ ਹੈ ਹਾਂਜੀ ਇਹ ਜੁਝਾਰਿਆ ਵੀ ਨੂੰ ਪੀਐਸ ਕੈਂਟ ਦੇ ਵਿੱਚ ਤੇ ਚਾਉਂਦਾ ਸੋ ਇਹਦੇ ਵਿੱਚ ਇੱਕ ਸਾਨੂੰ ਕਰੀਬ 10 10:30 ਵਜੇ ਇੱਕ ਇਨਫੋਰਮੇਸ਼ਨ ਆਈ ਸੀ ਕਿ ਲੇਡੀ ਜਿਹੜੀ ਆ ਉਹਨਾਂ ਦੇ ਘਰ ਦੇ ਵਿੱਚ ਡੈਥ ਹੋਈ ਹੈ ਸੋ ਇਹਨੂੰ ਜਦੋਂ मौके ਤੇ ਆ ਕੇ ਦੇਖਿਆ ਗਿਆ ਤੇ ਲੇਡੀ ਹੈਗੇ ਨੇ ਸ਼ੈਲੀ ਵਾਈਫ ਆਫ ਕੌਸ਼ਲ ਸੋ ਇਹਨਾਂ ਨੇ ਜਿਹੜੇ ਜਦੋਂ ਦੱਸਿਆ ਕਿ ਹਸਬੰਡ ਦੇ ਜਿਹੜੇ ਸੀਡੀਐਫ ਸੀ ਵਿੱਚ ਕੰਮ ਕਰਦੇ ਨੇ ਉਹ ਚਲੇ ਗਏ ਸੀਗੇ ਆਫਿਸ ਸੋ ਉਹਨਾਂ ਨੂੰ ਕਿਸੇ ਦਾ ਫੋਨ ਆਇਆ ਸੀ ਕਿ ਘਰ ਦਾ ਦਰਵਾਜ਼ਾ ਨਹੀਂ ਖੁੱਲ ਰਿਹਾ ਸੋ ਜਦੋਂ ਉਹਨਾਂ ਨੇ ਚੈੱਕ ਕੀਤਾ ਤੇ ਉਹਦੀ ਜਿਹੜੀ ਆ ਅੰਦਰ ਡੈੱਡ ਗੋਡੀ ਪਈ ਸੀਗੀ ਸਰ ਇਹਦੇ ਵਿੱਚ ਥੋੜਾ ਕੁਝ ਕਲੂ ਮਿਲਿਆ ਦੀ ਆ ਫਿਲਹਾਲ ਅਜੇ ਜੀ ਅਸੀਂ ਮੌਕੇ ਤੇ ਆਏ ਆ ਸਾਰਾ ਏਰੀਆ ਇਹਨੂੰ ਪ੍ਰਬਾਰਉ ਕੀਤਾ ਫੋਰੈਂਸਿਕ ਟੀਮ ਨੂੰ ਬੁਲਾਇਆ ਗਿਆ ਉਹਦੇ ਵਿੱਚ ਇਹਦੇ ਇਨਵੈਸਟੀਗੇਸ਼ਨ ਕਰ ਰਹੇ ਆ ਜੀ ਪ੍ਰੀਲੀਮਨਰੀ ਸਟੇਜ ਤੇ ਆ ਐਫ ਆਈ ਆਰ ਰਜਿਸਟਰ ਕੀਤੀ ਜਾ ਰਹੀ ਹੈ ਇਹਦੇ ਵਿੱਚ ਨੈਕਸਟ ਜਿਹੜੀ ਇਨਵੈਸਟੀਗੇਸ਼ਨ ਦੇ ਦੌਰਾਨ ਚੱਲੇ ਕਿੰਨੀ ਏਜ ਕਿੰਨੀ ਸੀ ਲੈ ਲੀ ਦੀ ਇਹ ਅਰਾਊਂਡ ਜਿਹੜੀ ਹੈ 35 ਯਰ ਏ ਸੀਗੀ ਸਿਰ ਪਰਿਵਾਰ ਪਰਿਵਾਰ ਚੋਰ ਪਰਿਵਾਰ ਦੇ ਵਿੱਚ ਇਹਨਾਂ ਦੇ ਹਸਬੰਡ ਤੇ ਉਹਨਾਂ ਤੋਂ ਇਲਾਵਾ ਇੱਕ ਇਹਨਾਂ ਦੀ ਛੋਟੀ ਬੱਚੀ ਸੀ ਉਹ ਨੂੰ ਜੋ ਸਕੂਲ ਗਈ ਹੋਈ ਸੀ ਅੱਛਾ ਜੀ ਸਰ ਸਰ ਕੋਈ ਸੀਸੀਟੀਵੀ ਫੁਟੇਜ ਫੁਟੇ ਦੇ ਜਿਹੜੀਆਂ ਉਹ ਚੈੱਕ ਕੀਤੀਆਂ ਜਾ ਰਹੀਆਂ ਸੋ ਫਰਦਰ ਜੋ ਵੀ ਇਹਦੇ ਵਿੱਚ ਹੋਏਗਾ ਤੁਹਾਨੂੰ ਬਰੀਫ ਕਰਤਾ ਜਾਏਗਾ ਸਰ ਆਉਣ ਵਾਲੇ ਟਾਈਮ ਦੇ ਰੋਤੇ ਜਿਸ ਤਰ੍ਹਾਂ ਇੱਥੇ ਵਾਰਤਾਤ ਹੋਈ ਹੈ ਇੱਥੇ ਜਿਹੜੀ ਪੈਟਰੋਲਿੰਗ ਜਿਹੜੀ ਵਧਾਈ ਗਈ ਪੁਲਿਸ ਵੱਲੋਂ ਆ ਬਿਲਕੁਲ ਜੀ ਕਲੋਨੀ ਵਾਲਾ ਏਰੀਆ ਵੈਸੇ ਤੇ ਇਹਨੂੰ ਪਹਿਲਾਂ ਇਨਵੈਸਟਿਗੇਟ ਕਰ ਰਹੇ ਸੀ ਕਿ ਕੀ ਇਹਦਾ ਐਂਗਲ ਸੀਗਾ ਮਾਰਡਰ ਦਾ ਸੋ ਉਹ ਕਰਨ ਤੋਂ ਬਾਅਦ ਸਰ ਲੱਗਦਾ ਕਿ ਕੁਝ ਲੂਟਪੜ ਦੇ ਰਦੇ ਨਾਲ ਜਿਹੜੇ ਆਏ ਸੀ ਜਿਹੜੇ ਵੀ ਆਏ ਸੀ ਜਿਨ੍ਹਾਂ ਨੇ ਮਾਰ ਦਿੱਤਾ ਆ ਪ੍ਰੀਲੀਮਿਨਰੀ ਸਟੇਜ ਤੋਂ ਸਾਨੂੰ ਇਦਾਂ ਦਾ ਕੁਝ ਨਹੀਂ ਅਜੇ ਲੱਗ ਰਿਹਾ ਜੀ ਬਟ ਇਨਵੈਸਟੀਗੇਸ਼ਨ 'ਚ ਜੋ ਵੀ ਆਏਗਾ ਉਹ ਤੁਹਾਨੂੰ ਇਸ ਦਿਨਾਂ ਕੋ ਲੜ ਦਰਤੇ ਨਹੀਂ ਸੀ ਜਿਹਦੇ ਫਿਲਹਾਲ ਫਿਲਹਾਲ ਉਹਨਾਂ ਤੋਂ ਕਸ਼ਕਿਸ਼ ਕਰ ਰਹੇ ਆਂ ਜੀ ਇਸ ਸਬੰਧੀ ਜੇ ਕੋਈ ਹੈਗੀ ਆ ਤੇ ਅਜੇ ਉਹਨਾਂ ਦੀ ਵੀ ਉਹ ਮੈਂਟਲ ਸਟੇਟ ਦੇ ਵਿੱਚ ਨਹੀਂ ਹੈਗੇ ਨੇ ਸੋ ਫਰਦਰ ਕੋਈ ਵੀ ਗੱਲ ਇਦਾਂ ਦੇ ਸਾਹਮਣੇ ਆਉਂਦੀ ਤਾਂ ਉਹਦੇ ਅਕੋਰਡਿੰਗਲੀ ਹੀ ਇਨਵੈਸਟੀਗੇਟ ਕੀਤਾ ਜਾਊਗਾ ਬੋਡੀ ਮੈਲੀ ਕਿਸੇ ਕਬਜ਼ੇ ਹਾਂਜੀ ਹਾਂਜੀ ਉਹ ਹਸਪੀਟਲਾਈਜ਼ ਹਸਪੀਟਲ ਦੇ ਵਿੱਚ ਆ ਮੈਂ ਪਹੁੰਚਿਆ ਹਾਂ ਦਾ ਕਿ ਕਿਸੇ ਤਰ੍ਹਾਂ ਫਿਲਹਾਲ ਅਜੇ ਜੀ ਬਿਲਕੁਲ ਸਟਾਰਟਿੰਗ ਸਟੇਜ ਆ ਸੋ ਇਹਨੂੰ ਕਰ ਰਹੇ ਆਂ ਜਲਦੀ ਇਹਨੂੰ ਟ੍ਰੇਸ ਕਰਕੇ ਤੇ ਬੰਦੇ ਅਰੈਸਟ ਕਰ ਲਏਗੇ